ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਨੂੰ ਲੈ ਕੇ ਲਗਾਤਾਰ ਚਰਚਾਵਾਂ ਚੱਲਦੀਆਂ ਰਹੀਆਂ ਨੇ, ਇੱਕ ਵੱਡਾ ਨਾਮ ਸੀ ਪਾਸਟਰ ਬਲਜਿੰਦਰ ਸਿੰਘ, ਜਿਸ ਨੂੰ ਬਲਾਤਕਾਰ ਦੇ ਮਾਮਲਿਆਂ ਦੇ ਵਿੱਚ ਸਜ਼ਾ ਹੋਈ ਆ। ਉਸ ਤੋਂ ਬਾਅਦ ਲਗਾਤਾਰ ਅਜਿਹੀਆਂ ਕਈ ਘਟਨਾਵਾਂ ਨੇ ਜੋ ਸਾਹਮਣੇ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਹੁਣ ਇੱਕ ਹੋਰ ਘਟਨਾ ਹੈ ਜੋ ਸਾਹਮਣੇ ਆਈ ਹੈ, ਗੁਰਦਾਸਪੁਰ ਦੇ ਨਾਲ ਸੰਬੰਧਿਤ ਹੈ। ਪਹਿਲਾਂ ਵੀ ਇਸ ਤੇ ਚਰਚਾ ਚੱਲ ਚੁੱਕੀ ਹੈ ਕਿ ਉੱਥੋਂ ਦੇ ਇੱਕ ਪਾਸਟਰ ਵੱਲੋਂ ਇੱਕ ਕੁੜੀ ਦੇ ਨਾਲ ਜਿਸਮਾਨੀ ਸੰਬੰਧ ਬਣਾਏ ਗਏ। ਬਾਅਦ ਵਿੱਚ ਜਦੋਂ ਪਤਾ ਲੱਗਿਆ ਕਿ ਉਹ ਕੁੜੀ ਗਰਭਵਤੀ ਹੋ ਗਈ, ਪ੍ਰੈਗਨੈਂਟ ਹੋ ਗਈ ਹੈ, ਤਾਂ ਇੱਕ ਮਹਿਲਾ ਦੇ ਨਾਲ ਮਿਲ ਕੇ ਉਸ ਦਾ ਅਬੋਰਸ਼ਨ ਕਰ ਦਿੱਤਾ ਜਾਂਦਾ ਹੈ ਤੇ ਜਿਸ ਮਹਿਲਾ ਵੱਲੋਂ ਅਬੋਰਸ਼ਨ ਕੀਤਾ ਜਾਂਦਾ ਹੈ, ਨਾ ਤਾਂ ਉਸ ਨੂੰ ਇਸ ਚੀਜ਼ ਦਾ ਕੋਈ ਤਜਰਬਾ ਸੀ ਤੇ ਨਾ ਹੀ ਉਹ ਇਸ ਸਭ ਨੂੰ ਲੈ ਕੇ ਕੋਈ ਸਰਟੀਫਿਕੇਟ ਉਸ ਦੇ ਕੋਲ ਸੀ, ਪਰ ਉਸਨੇ ਫਿਰ ਵੀ ਉਸ ਪਾਸਟਰ ਦੇ ਕਹਿਣ ਦੇ ਉੱਤੇ ਕੁੜੀ ਦਾ ਜੋ ਗਰਭਪਾਤ ਕੀਤਾ ਗਿਆ, ਉਸ ਤੋਂ ਬਾਅਦ ਦੀ ਜੋ ਘਟਨਾ ਹੈ ਉਸ ਨੂੰ ਲੈ ਕੇ ਚਰਚਾ ਬਣੀ ਹੋਈ ਹੈ। ਜੋ ਕੁੜੀ ਹੈ ਜਿਸ ਦਾ ਗਰਭਪਾਤ ਕੀਤਾ ਗਿਆ ਸੀ ਗਲਤ ਤਰੀਕੇ ਦੇ ਨਾਲ, ਉਸ ਦੇ ਸਰੀਰ ਦੇ ਵਿੱਚ ਇਨਫੈਕਸ਼ਨ ਫੈਲ ਜਾਂਦੀ ਹੈ ਤੇ ਇਨਫੈਕਸ਼ਨ ਤੋਂ ਬਾਅਦ ਉਸ ਕੁੜੀ ਦੀ ਮੌਤ ਹੋ ਜਾਂਦੀ ਹੈ। ਇਸ ਸਭ ਨੂੰ ਲੈ ਕੇ ਜੋ ਪੀੜਤ ਧਿਰ ਹੈ ਉਹ ਲਗਾਤਾਰ ਪੁਲਿਸ ਦੇ ਚੱਕਰ ਕੱਢ ਰਿਹਾ, ਥਾਣੇ ਦੇ ਚੱਕਰ ਕੱਢ ਰਿਹਾ। ਪਹਿਲਾਂ ਤਾਂ ਪਾਸਟਰ ਦੇ ਖਿਲਾਫ FIR ਦਰਜ ਹੋਣ ਨੂੰ ਬਹੁਤ ਸਮਾਂ ਲੱਗਿਆ, ਕਿਉਂਕਿ ਰਸੂਖ ਰੱਖਦਾ ਸੀ ਆਪਣੇ ਏਰੀਆ ਦੇ ਵਿੱਚ, ਤੇ ਹੁਣ ਉਹ ਪਰਿਵਾਰ ਦੁਬਾਰਾ ਤੋਂ ਕੈਮਰੇ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਕਿ ਜਿਸ ਔਰਤ ਵੱਲੋਂ ਇਹ ਗਰਭਪਾਤ ਕੀਤਾ ਗਿਆ ਸੀ, ਪੁਲਿਸ ਨੇ ਉਸ ਦੇ ਉੱਤੇ ਪਰਚਾ ਕਰਨ ਦੀ ਬਜਾਏ ਉਸ ਦੀ ਨੌਕਰਾਣੀ ਦੇ ਖਿਲਾਫ ਪਰਚਾ ਦਰਜ ਕਰ ਦਿੱਤਾ, ਜਿਸ ਨੂੰ ਲੈ ਕੇ ਪੁਲਿਸ ਦੇ ਉੱਤੇ ਕਈ ਤਰੀਕੇ ਦੇ ਸਵਾਲ ਚੁੱਕੇ ਜਾ ਰਹੇ ਨੇ। ਇਸ ਸਭ ਨੂੰ ਲੈ ਕੇ ਮੋਹਾਲੀ ਦੇ ਵਿੱਚ ਇੱਕ ਪੀੜਤ ਧਿਰ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ।
ਤੁਹਾਡੇ ਲੋਕਾਂ ਦੀ ਹੀ ਆਵਾਜ਼ ਜਦ ਉੱਪਰ ਕੰਨਾਂ ਤੱਕ ਗਈ ਤਾਂ ਜਸ਼ਨ ਗਿੱਲ ਤੇ ਹੋਰ ਇੱਕ ਮਾਰਥਾ ਤੇ ਇੱਕ ਪ੍ਰੇਮ ਮਸੀਹ, ਜਿਹੜੇ ਅਕਿਊਜ਼ਡ ਪਰਸਨ ਨੇ, ਮੇਨ ਅਕਿਊਜ਼ਡ ਪਰਸਨਸ ਨੇ ਜਿਹੜੇ, ਉਹਨਾਂ ਦੀ ਅਰੈਸਟ ਪਾਈ ਗਈ। ਪਰ ਹਜੇ ਵੀ ਜਿਹੜੀ ਡਾਕਟਰ, ਨਜਾਇਜ਼ ਡਾਕਟਰ ਬਣ ਕੇ, ਨਕਲੀ ਡਾਕਟਰ ਬਣ ਕੇ ਜਿਹਨੇ ਕਿ ਉਹ ਪਰਫਾਰਮ ਕੀਤਾ ਸੀਗਾ ਐਜ਼ ਪਰ ਹਿਜ਼ ਐਲੀਗੇਸ਼ਨਸ, ਕਿਉਂਕਿ ਜਦੋਂ ਕੋਈ FIR ਹੁੰਦੀ ਹੈ ਨਾ ਜੀ, ਉਹ FIR is never a encyclopedia। ਉਸ ਦੇ FIR ਜਿਹੜੀ ਹੈ, it's an initiation of criminal procedure, ਜਿਸ ਦੇ ਨਾਲ ਕਿ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਜਾਂਦੀ ਹੈ। ਸੋ ਜੋ ਕੁਝ ਵੀ ਕੰਪਲੇਨੈਂਟ ਨੇ ਜੇ ਕਿਹਾ ਹੈ ਤਾਂ ਪੁਲਿਸ ਨੂੰ ਸਭ ਤੋਂ ਪਹਿਲਾਂ ਉਹ ਵਾਚਣਾ ਹੁੰਦਾ, ਤੇ ਉਹਦੇ ਵਿੱਚ ਜਿਹੜੀ ਰੇਪ ਦੀ ਪ੍ਰੋਵੀਜ਼ਨ ਹੈ, ਰੇਪ ਐਂਡ ਮਰਡਰ the provision ਹੈ, ਉਸ ਦੇ ਵਿੱਚ ਇਹ ਹੈਗਾ ਕਿ ਜਿੱਦਾਂ ਹੀ FIR ਦਰਜ ਹੁੰਦੀ ਹੈ, ਉੱਦਾਂ ਹੀ ਅਕਿਊਜ਼ਡ ਪਰਸਨਸ ਦੀ ਸਭ ਤੋਂ ਪਹਿਲਾਂ ਅਰੈਸਟ ਪਾਈ ਜਾਂਦੀ ਹੈ। ਜੇ ਕੋਈ ਇੱਕ ਤਰੀਕੇ ਦਾ ਕਿਸੇ ਦੀ ਅਰੈਸਟ ਗਲਤ ਹੈ ਤਾਂ ਉਹ ਕੋਰਟ ਦੇਖਦੀ ਹੈ, on the basis of facts and evidence ਉਸ ਬੰਦੇ ਨੂੰ ਜਾਂ ਤਾਂ ਉਹ ਕੇਸ ਤੋਂ ਬਾਹਰ ਕਰ ਦਿੱਤਾ ਜਾਂਦਾ ਹੈ ਜਾਂ ਉਸ ਨੂੰ ਜ਼ਮਾਨਤ ਦੇ ਦਿੱਤੀ ਜਾਂਦੀ ਹੈ, depending upon his involvement in the crime। ਤੇ ਦੋਸਤੋ, ਗੱਲ ਇਹ ਹੈ ਕਿ ਇਸ ਕੇਸ ਦੇ ਵਿੱਚ 1.5 ਸਾਲ ਬਾਅਦ ਤਾਂ 2 ਸਾਲ ਬਾਅਦ ਤਕਰੀਬਨ ਜਿਹੜਾ ਮੇਨ ਅਕਿਊਜ਼ਡ ਦੀ ਅਰੈਸਟ ਪਾਈ ਗਈ। ਤੇ ਉਸ ਤੋਂ ਬਾਅਦ ਦੇਖੋ, ਕਈ ਵਾਰੀ ਕੀ ਹੁੰਦਾ, ਮੈਂ ਹਮੇਸ਼ਾ ਇਹ ਗੱਲ ਕਹਿਣਾ ਕਿ ਪੁਲਿਸ ਆਪਣਾ ਕੰਮ ਸਹੀ ਤਰੀਕੇ ਨਾਲ ਕਰਨਾ ਚਾਹੁੰਦੀ ਹੁੰਦੀ ਹੈ ਤੇ ਮੈਨੂੰ ਪੂਰਾ ਆਪਣੇ ਲੀਗਲ ਸਿਸਟਮ ਦੇ ਵਿੱਚ ਤੇ ਸਾਡੇ ਪੁਲਿਸ ਪ੍ਰਸ਼ਾਸਨ ਦੇ ਵਿੱਚ 1001% ਭਰੋਸਾ ਹੈ ਤੇ ਬਹੁਤ ਅੱਛੇ ਤਰੀਕੇ ਨਾਲ ਜਿਹੜੇ ਅਫਸਰ ਆਪਣਾ ਕੰਮ ਕਰਨਾ ਚਾਹੁੰਦੇ ਹੁੰਦੇ ਆ। ਪਰ ਕਈ ਵਾਰੀ ਕੁਝ ਤਾਕਤਾਂ ਇਹੋ ਜਿਹੀਆਂ ਹੈਗੀਆਂ, ਕੁਝ ਇੰਟਰਫੇਰੈਂਸ ਇਸ ਤਰੀਕੇ ਦੀ ਹੁੰਦੀ ਹੈ ਕਿ ਉਹਨਾਂ ਨੂੰ ਆਪਣਾ ਕੰਮ ਸਹੀ ਤਰੀਕੇ ਨਾਲ ਕਰਨ ਨਹੀਂ ਦਿੱਤਾ ਜਾਂਦਾ। ਅਨਵਾਰੰਟਡ ਤੇ ਅਨਵਾਂਟਡ ਜਿਹੜੀ ਇੰਟਰਫੇਰੈਂਸ ਹੈ ਪੁਲਿਸ ਦੇ ਕੰਮ ਦੇ ਵਿੱਚ, ਉਹ ਇੰਟਰਫੇਰੈਂਸ ਨਾ ਹੋ ਸਕੇ ਤੇ ਪੁਲਿਸ ਜਿਹੜਾ ਆਪਣਾ ਕੰਮ ਨਿਰਪੱਖ ਹੋ ਕੇ ਕਰ ਸਕੇ। ਤੇ ਦੋਸਤੋ, ਇਸ ਦੇ ਵਿੱਚ ਇੱਕ ਆਹ ਜਿਹੜੀ ਤੁਸੀਂ ਫੋਟੋ ਦੇਖੋਗੇ, ਇਹ ਜਿਹੜੀ ਹੈ, ਇਹ ਆਸ਼ੀਸ਼ ਗਿੱਲ ਨਾਮ ਦਾ ਬੰਦਾ ਹੈ, ਜੋ ਕਿ ਨਕਲੀ ਪੁਲਿਸ ਦੀ ਵਰਦੀ ਪਾ ਕੇ ਇਸ ਵਿਚਾਰੇ ਗਰੀਬ ਨੂੰ ਧਮਕਾ ਰਿਹਾ। ਇਸ ਵਿਚਾਰੇ ਨੂੰ ਆਪਣਾ ਘਰ ਵੇਚ ਕੇ ਅੰਮ੍ਰਿਤਸਰ ਦੇ ਵਿੱਚ ਰਹਿਣਾ ਪੈ ਰਿਹਾ। ਤੇ ਦੋਸਤੋ, ਇਹ ਰਿਕਸ਼ਾ ਚਲਾ ਰਿਹਾ ਅੱਜ ਦੀ ਡੇਟ ਦੇ ਵਿੱਚ। ਇਹਦਾ ਕਸੂਰ ਸਿਰਫ ਇੰਨਾ ਹੈ ਕਿ ਇਹ ਅੜਿਆ ਹੋਇਆ ਹੈ, ਇਸ ਨੇ ਕੋਈ ਕੰਪਰੋਮਾਈਜ਼ ਨਹੀਂ ਕੀਤਾ। ਇਸ ਨੂੰ ਇਹ ਵੀ ਜਿਹੜੇ ਵੀ ਦੋਸ਼ੀ ਨੇ, ਉਹਨਾਂ ਵੱਲੋਂ ਇਹ ਵੀ ਪ੍ਰਪੋਜ਼ਲ ਆਇਆ ਕਿ ਤੈਨੂੰ ਘਰ ਲੈ ਦਿੰਦੇ ਆ, ਤੈਨੂੰ 1 ਕਰੋੜ ਰੁਪਈਆ ਦੇ ਦਿੰਦੇ ਆ, ਤੈਨੂੰ ਕਾਰੋਬਾਰ ਕਰ ਦਿੰਦੇ ਆ, ਤੇਰੇ ਬੱਚਿਆਂ ਨੂੰ ਆਹ ਕਰ ਦਿੰਦੇ ਆ, ਉਹ ਕਰ ਦਿੰਦੇ ਆ। ਇਹਦਾ ਸਿਰਫ ਇੰਨਾ ਕੁ ਸੀ ਕਿ ਨਹੀਂ, ਮੈਂ ਉਸ ਘਰ ਦੇ ਵਿੱਚ ਐਦਾਂ ਦੇ ਕਿਸੇ ਵੀ ਚੀਜ਼ ਦੇ ਵਿੱਚ ਮੈਨੂੰ ਕੋਈ ਸਕੂਨ ਨਹੀਂ ਮਿਲੇਗਾ, ਮੇਰੀ ਆਤਮਾ ਹਮੇਸ਼ਾ ਮੈਨੂੰ ਧਿੱਕਾਰਦੀ ਰਹੇਗੀ ਕਿ ਮੇਰੀ ਬੇਟੀ।
ਸਿੰਘ ਵਰਗਾ ਹੀ ਇਹ ਮਸਲਾ ਹੈ ਤੇ ਪਾਸਟਰ ਜਸ਼ਨ ਗਿੱਲ ਦੇ ਖਿਲਾਫ ਤਾਂ ਮਾਮਲਾ ਦਰਜ ਹੋਇਆ, ਪਰ ਹੁਣ ਜਿਸ ਤਰੀਕੇ ਨਾਲ ਇਹ ਪਰਿਵਾਰ ਨੇ ਦੁਬਾਰਾ ਸਾਰੇ ਇਲਜ਼ਾਮ ਲਗਾਏ ਨੇ, ਇਸ ਦੇ ਉੱਤੇ ਵੀ ਸੁਣਵਾਈ ਹੋਣੀ ਚਾਹੀਦੀ ਹੈ। ਪੰਜਾਬ ਦੇ ਵਿੱਚ ਧਰਮ ਪਰਿਵਰਤਨ ਇੱਕ ਵੱਡਾ ਮੁੱਦਾ ਬਣਿਆ ਹੋਇਆ ਤੇ ਉਸੇ ਦੇ ਨਾਲ ਜੁੜ ਕੇ ਇਹ ਮਾਮਲਾ ਸਾਹਮਣੇ ਵੀ ਆਇਆ ਹੈ। ਅਤੇ ਨਾਲ ਹੀ ਜਿਸ ਤਰੀਕੇ ਨਾਲ ਪਾਸਟਰ ਜਸ਼ਨ ਗਿੱਲ ਦੇ ਉੱਤੇ ਇਲਜ਼ਾਮ ਲੱਗੇ ਨੇ ਤੇ ਜਿਵੇਂ ਪਾਸਟਰ ਬਜਿੰਦਰ ਦੇ ਉੱਤੇ ਇਲਜ਼ਾਮ ਲੱਗੇ ਸੀ, ਉਹਨਾਂ ਨੂੰ ਤਾਂ ਖੈਰ ਸਜ਼ਾ ਹੋਈ ਹੈ। ਹੁਣ ਉਮੀਦ ਕਰਦੇ ਹਾਂ ਕਿ ਅਦਾਲਤ ਇਸ ਪੀੜਤ ਧਿਰ ਦਾ ਵੀ ਗੱਲ ਸੁਣੇਗੀ ਤੇ ਇਹਨਾਂ ਨੂੰ ਵੀ ਇਨਸਾਫ ਦੇਵੇਗੀ।